ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਣੇ ਪੇਟ ਨੂੰ ਕਿਵੇਂ ਘੱਟ ਕਰ ਸਕਦੇ ਹਾਂ ਰਾਤ ਨੂੰ ਸੌਣ ਵੇਲੇ ਕਸਰਤਾਂ ਕਰਕੇ। ਜ਼ਿਆਦਾਤਰ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਵੀ ਅਸੀਂ ਅੱਠ ਘੰਟੇ ਤੇ ਜੌਬ ਕਰਦੇ ਹਾਂ, ਸਵੇਰੇ ਨੌ ਤੋਂ ਛੇ ਜਾਂ ਨੌ ਤੋਂ ਪੰਜ, ਉਸ ਤੋਂ ਬਾਅਦ ਆ ਕੇ ਘਰ ਦਾ ਕੰਮ ਵੀ ਕਰਨਾ ਹੁੰਦਾ, ਬੱਚਿਆਂ ਨੂੰ ਵੀ ਦੇਖਣਾ ਹੁੰਦਾ, ਉਦੋਂ ਬਾਅਦ ਕਿਤੇ ਜਾ ਕੇ ਸਾਡੇ ਕੋਲ ਕਸਰਤ ਦਾ ਸਮਾਂ ਨਹੀਂ ਬਚਦਾ ਔਰ ਸਾਡਾ ਪੇਟ ਡੇ ਬਾਏ ਡੇ ਵੱਡਾ ਹੁੰਦਾ ਜਾ ਰਿਹਾ ਹੈ। ਨਾ ਸਾਡੇ ਕੋਲੇ ਸੈਰ ਨੂੰ ਟਾਈਮ ਹੈ ਔਰ ਨਾ ਸਾਡੇ ਕੋਲੇ ਕਸਰਤ ਨੂੰ ਟਾਈਮ ਆ। ਉਹਨਾਂ ਨੇ ਕਿਹਾ ਸਾਨੂੰ ਇਹੋ ਜਿਹੀਆਂ ਕਸਰਤਾਂ ਦੱਸੋ ਜਿਹੜੀਆਂ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰੀਏ ਔਰ ਸਾਡਾ ਪੇਟ ਵੀ ਘਟ ਜਾਵੇ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਜੋ ਸਿਟਿੰਗ ਜੌਬ ਕਰਦੇ ਨੇ ਉਹਨਾਂ ਦੇ ਪੇਟ ਵਧਣਾ ਸ਼ੁਰੂ ਹੋ ਜਾਂਦਾ ਕਿਉਂਕਿ ਐਕਸਰਸਾਈਜ਼ ਬਹੁਤ ਘੱਟ ਹੈ, ਤੋਰਾ ਫੇਰਾ ਘੱਟ ਹੈ, ਬੈਠ ਕੇ ਖਾਈ ਜਾਣਾ ਔਰ ਪੇਟ ਵਧੀ ਜਾਣਾ। ਸਭ ਤੋਂ ਪਹਿਲਾਂ ਆਪਣੇ ਤੁਸੀਂ ਡਾਈਟ ਦਾ ਵੀ ਧਿਆਨ ਰੱਖਣਾ ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਹੀ ਆਪਾਂ ਜਲਦੀ ਖਾਣਾ ਖਾ ਲੈਂਦੇ ਹਾਂ ਔਰ ਆਪਾਂ ਰਜਾਈ ਲੈ ਕੇ ਸੌਂ ਜਾਂਦੇ ਹਾਂ, ਕਿਉਂਕਿ ਠੰਡ ਦੇ ਵਿੱਚ ਕੀ ਹੁੰਦਾ ਹੈ ਬਈ ਫਟਾਫਟ ਕੰਮ ਨੂੰ ਨਿਬੇੜੋ ਔਰ ਆਪਾਂ ਆਰਾਮ ਕਰੀਏ। ਅਗਰ ਤੁਸੀਂ ਇਹ ਕਸਰਤਾਂ ਜਿਵੇਂ ਰਾਤ ਨੂੰ ਕਰਨੀਆਂ ਨੇ, ਖਾਣਾ ਤੁਸੀਂ ਅੱਠ ਵਜੇ ਖਾ ਲਓ ਔਰ ਇਹ ਕਸਰਤਾਂ ਸਾਢੇ ਨੌ ਤੋਂ ਬਾਅਦ ਤੁਸੀਂ ਕਰ ਸਕਦੇ ਹੋ, ਮਤਲਬ ਡੇਢ ਘੰਟੇ ਦਾ ਗੈਪ ਹੋਵੇ, ਉਸ ਤੋਂ ਬਾਅਦ ਤੁਸੀਂ ਇਹ ਕਸਰਤਾਂ ਸ਼ੁਰੂ ਕਰ ਦੇਣੀਆਂ ਖਾਣਾ ਖਾਣ ਤੋਂ ਬਾਅਦ। ਔਰ ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤੁਸੀਂ ਦੇਖੋਗੇ ਅਠਾਰਾਂ ਦਿਨਾਂ ਦੇ ਵਿੱਚ ਤੁਹਾਡਾ ਜੋ ਪੇਟ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਬੜੀਆਂ ਵਧੀਆ ਕਸਰਤਾਂ ਨੇ, ਕੋਸ਼ਿਸ਼ ਕਰਿਓ ਰਾਤ ਨੂੰ ਸੌਣ ਵੇਲੇ ਇੱਕ ਰੋਟੀ ਹੀ ਖਾਣੀ ਹੈ ਤੁਸੀਂ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬੜੀ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਿਓ। ਔਰ ਅਗਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਜੋ ਅੱਜ ਦੀ ਕਸਰਤ ਹੈ ਉਹ ਆਪਾਂ ਜਿਹੜੀ ਸਾਈਡ ਵਾਲੀ ਚਰਬੀ ਹੈ ਇਹ ਵਾਲੀ ਘਟੇਗੀ ਔਰ ਜੋ ਆਪਣਾ ਲੋਅਰ ਟੰਮੀ ਹੈ, ਲੋਅਰ ਆਪਣਾ ਪੇਟ ਹੈ, ਇਹ ਵੀ ਘਟੇਗਾ। ਸੋ ਆਓ ਸ਼ੁਰੂ ਕਰਦੇ ਹਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ ਕੀ ਹੈ? ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕਰਾਂਗੇ। ਇਦਾਂ ਲੱਤਾਂ ਹਿਲਾਉਣੀਆਂ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਤੁਸੀਂ ਬੈਠ ਕੇ ਵੀ ਹਿਲਾ ਸਕਦੇ ਹੋ, ਲੇਟ ਕੇ ਵੀ ਹਿਲਾ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ। ਮੈਂ ਇੱਕ ਵਾਰ ਫੇਰ ਤੁਹਾਨੂੰ ਦੱਸਦਾ, ਇਹ ਕਸਰਤ ਤੁਸੀਂ ਰੋਟੀ ਖਾਣ ਤੋਂ ਡੇਢ ਘੰਟਾ ਬਾਅਦ ਕਰਨੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ, ਜਦੋਂ ਤੁਸੀਂ ਆਪਦੇ ਬੈੱਡ ਤੇ ਚਲੇ ਗਏ। ਔਰ ਹੁਣ ਆਪਾਂ ਦੂਸਰੀ ਕਸਰਤ ਤੁਹਾਨੂੰ ਦੱਸਣ ਲੱਗੇ ਹਾਂ। ਇਸ ਦੇ ਵਿੱਚ ਕੀ ਹੈ, ਤੁਸੀਂ ਸਿੱਧੇ ਲੇਟ ਜਾਓਗੇ ਔਰ ਜਿੰਨੀ ਲੱਤ ਉੱਪਰ ਸਿੱਧੀ ਚੱਕ ਸਕਦੇ ਹੋ ਉਨੀ ਚੱਕਣੀ ਹੈ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਨੂੰ ਤੁਸੀਂ ਬਾਰਾਂ ਵਾਰੀ ਕਰਕੇ ਆਰਾਮ। ਇਹ ਹੋ ਗਈ ਤੁਹਾਡਾ ਦੂਸਰੀ ਕਸਰਤ। ਔਰ ਇੱਕ ਗੱਲ ਹੋਰ, ਪਹਿਲਾਂ ਤੁਸੀਂ ਸਟਾਰਟਿੰਗ ਦੇ ਵਿੱਚ ਇਦਾਂ ਹੀ ਕਰਾਂਗੇ, ਇੱਕ ਵਾਰ ਤੁਹਾਨੂੰ ਫਿਰ ਕਰਕੇ ਦੱਸਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਇਸ ਦੇ ਨਾਲ ਤੁਹਾਡੇ ਜੋ ਆਪਣਾ ਪੇਟ ਹੈ, ਸੈਂਟਰ ਪੇਟ ਹੈ, ਉਹ ਘਟੇਗਾ। ਔਰ ਹੌਲੀ ਹੌਲੀ ਜੋ ਤੁਸੀਂ ਆਰਾਮ ਨਾਲ ਕਰਨ ਲੱਗ ਗਏ, ਇਸ ਦੇ ਪੰਜ ਸੈੱਟ ਲਾਉਣੇ ਆ ਬਾਰਾਂ ਬਾਰਾਂ ਦੇ, ਫਿਰ ਇਸ ਤੋਂ ਬਾਅਦ ਤੁਸੀਂ ਇਸ ਪੋਜੀਸ਼ਨ 'ਚ ਆ ਜਾਣਾ। ਔਰ ਇਦਾਂ ਪੋਜੀਸ਼ਨ 'ਚ ਜਦੋਂ ਆ ਜਾਓਗੇ, ਫਿਰ ਤੁਸੀਂ ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, then relax. ਇਸ ਦੇ ਤੁਸੀਂ ਚੇਂਜ ਕਰ ਦੇਣਾ। ਪਹਿਲਾਂ ਸਟਾਰਟਿੰਗ 'ਚ ਇਹ ਕਰੋਗੇ, ਜਦੋਂ ਇਹ ਸੌਖੇ ਕਰਨ ਲੱਗੇ ਫਿਰ ਤੁਸੀਂ ਉੱਠ ਕੇ ਬੈਠ ਜਾਣਾ, ਤਾਂ ਕਿ ਤੁਹਾਡਾ ਜੋ ਲੋਅਰ ਟੰਮੀ ਹੈ, ਇਹ ਵਾਲਾ ਪਾਰਟ ਹੈ, ਇਹ ਘਟਣਾ ਸ਼ੁਰੂ ਹੋ ਜਾਵੇ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਧਿਆਨ ਰਹੇ, ਪਹਿਲਾਂ ਤੁਸੀਂ ਪੈ ਕੇ, ਫਿਰ ਜਦੋਂ ਸੌਖਾ ਲੱਗਣ ਲੱਗ ਗਿਆ ਫਿਰ ਤੁਸੀਂ ਬੈਠ ਕੇ। ਹੁਣ ਤੀਸਰੀ ਕਸਰਤ ਦੀ ਗੱਲ ਕਰਨ ਲੱਗੇ ਹਾਂ ਆਪਾਂ। ਇਸ ਦੇ ਵਿੱਚ ਕੀ ਕਰਾਂਗੇ, ਲੱਤਾਂ ਉੱਪਰ ਚੱਕ ਕੇ, ਦੋਨੋਂ ਲੱਤਾਂ ਉੱਪਰ ਚੱਕ ਦੇਣੀਆਂ, ਇਦਾਂ ਮਾਰਨੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਸਾਈਡ ਸਾਡੇ ਦੀਵਾਰ ਹੈ, ਥੋੜਾ ਇੱਧਰ ਹੋ ਕੇ ਕਰਾਂਗੇ। ਹੁਣ ਦੇਖੋ ਧਿਆਨ ਨਾਲ, ਲੱਤਾਂ ਉੱਪਰ ਚੱਕ ਲੈ ਇਦਾਂ। ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਜਿਹੜਾ ਐਂਗਲ ਹੈ, ਹੁਣ ਜਿਵੇਂ ਆਪਾਂ ਜ਼ੀਰੋ ਡਿਗਰੀ ਜਾਂ ਇੱਕ ਸੌ ਅੱਸੀ ਡਿਗਰੀ ਤੇ ਲੇਟੇ ਹੋਏ ਆ, ਅਗਰ ਇਹ ਲੱਤ ਸਿੱਧੀ ਉੱਪਰ ਚੱਕ ਦਾਂਗੇ, ਇਹ ਹੋ ਗਿਆ ਨੱਬੇ ਡਿਗਰੀ, ਇਹ ਹੋ ਗਿਆ ਪੰਤਾਲੀ ਡਿਗਰੀ। ਤੁਸੀਂ ਪੰਤਾਲੀ ਡਿਗਰੀ ਤੇ ਇਹ ਕਸਰਤ ਕਰਨੀ ਹੈ। ਦੁਬਾਰਾ ਦੇਖੋ ਧਿਆਨ ਨਾਲ, ਲੱਤਾਂ ਉੱਪਰ ਚੱਕ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਨੀਚੇ ਲੱਤਾਂ ਰੱਖ ਦੇਣੀਆਂ, ਇਸ ਜਗ੍ਹਾ ਤੇ ਬਹੁਤ ਜ਼ਿਆਦਾ ਜ਼ੋਰ ਪਏਗਾ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇੱਕ ਵਾਰ ਹੋਰ ਕਰਕੇ ਦਿਖਾ ਦਿੰਨੇ ਆ ਤੁਹਾਨੂੰ। ਲੱਤਾਂ ਉੱਪਰ ਚੱਕੀਆਂ ਔਰ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਕਿਸੇ ਵੀ ਕਸਰਤ ਦੌਰਾਨ ਤੁਹਾਨੂੰ ਇੰਨਾ ਲੱਗੇ ਵੀ ਤੁਹਾਡੇ ਲੱਕ ਦੇ ਵਿੱਚ ਦਰਦ ਸ਼ੁਰੂ ਹੋ ਜਾਵੇ, ਫੋਰ ਐਗਜ਼ਾਮਪਲ ਵੀਹ ਪਰਸੈਂਟ ਤੋਂ ਵੱਧ ਪੇਨ ਹੋਵੇ, ਤਾਂ ਤੁਸੀਂ ਕਸਰਤਾਂ ਕਿਰਪਾ ਕਰਕੇ ਬੰਦ ਕਰ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਇਸ ਜਗ੍ਹਾ ਤੇ ਪੇਨ ਸਟਾਰਟ ਹੋ ਜਾਂਦੀ ਆ। ਸੋ ਫਿਰ ਕੀ ਫਾਇਦਾ, ਦਰਦ ਵੱਧ ਜਾਏਗਾ, ਲੱਕ ਦਰਦ ਹੋਣ ਲੱਗ ਜਾਏਗਾ। ਪੇਟ ਘੱਟ ਕਰਨ ਦੀ ਬਜਾਏ ਆਪਾਂ ਹੋਰ ਨਵਾਂ ਪੰਗਾ ਪਾ ਲਾਂਗੇ। ਸੋ ਇਹ ਗੱਲ ਦਾ ਧਿਆਨ ਰੱਖਣਾ। ਹਾਂ, ਇੱਕ ਗੱਲ ਹੋਰ ਹੈ ਵੀ ਰੈਪੀਟੀਸ਼ਨਸ ਥੋੜ੍ਹੀਆਂ ਥੋੜ੍ਹੀਆਂ ਸ਼ੁਰੂ ਕਰ ਲਓ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਕੋਈ ਨਹੀਂ, ਹੌਲੀ ਹੌਲੀ ਵਧਾ ਲਾਂਗੇ ਆਪਾਂ, ਠੀਕ ਹੈ। ਚਲੋ ਹੁਣ ਅਗਲੀ ਕਸਰਤ ਕਰਦੇ ਹਾਂ ਆਪਾਂ। ਇਹ ਹੋ ਗਈ ਤੁਹਾਡੀਆਂ ਤਿੰਨ ਕਸਰਤਾਂ ਹੋ ਗਈਆਂ, ਹਨਾ। ਹੁਣ ਚੌਥੀ ਕਸਰਤ ਆਪਾਂ ਕਰਨ ਲੱਗੇ ਹਾਂ, ਸੇਮ ਇਹੀ ਰੱਖਾਂਗੇ, ਲੱਤਾਂ ਉੱਪਰ ਲੈ ਜਾਵਾਂਗੇ ਇੱਦਾਂ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੋਨੋਂ ਹੱਥ ਆਪਾਂ ਸਿਰ ਦੇ ਥੱਲੇ ਵੀ ਰੱਖ ਸਕਦੇ ਹਾਂ ਇੱਦਾਂ ਕਰਕੇ, ਔਰ ਉੱਪਰ ਚੱਕ ਕੇ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਪੰਜ ਸੈੱਟ ਲਾਉਣੇ ਆ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਲੱਤਾਂ ਉੱਪਰ ਚੱਕਦੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜਿੰਨੀਆਂ ਵੱਧ ਤੋਂ ਵੱਧ ਉੱਪਰ ਲੱਤਾਂ ਚੱਕ ਸਕਦੇ ਹੋ, ਤਾਂ ਕਿ ਜੋ ਆਪਣਾ ਪ੍ਰੈਸ਼ਰ ਹੈ ਪੂਰੇ ਪੇਟ ਤੇ ਪਵੇ। ਇਸ ਨੂੰ ਵੀ ਤੁਸੀਂ ਧਿਆਨ ਨਾਲ ਕਰਨਾ, ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ ਚਾਰ। ਹੁਣ ਐਕਸਰਸਾਈਜ਼ ਨੰਬਰ ਪੰਜ ਕੀ ਹੈ? ਦੋਨੋਂ ਹੱਥ ਆਪਾਂ ਇੱਥੇ ਪਕੜ ਲਾਂਗੇ ਗੋਡਿਆਂ ਦੇ ਨੀਚੋਂ ਔਰ ਇੱਦਾਂ ਉੱਠਾਂਗੇ। ਇੱਕ ਪੈਰ ਥੱਲੇ ਲਾਉਣੇ, ਫਿਰ ਸਿਰ ਥੱਲੇ, ਦੋ, ਤਿੰਨ, ਚਾਰ, ਪੰਜ, ਛੇ, ਸਿਰ ਵੀ ਥੱਲੇ ਪੈਰ ਵੀ ਥੱਲੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਬਿਲਕੁਲ ਸਿੱਧੇ ਹੋ ਜਾਣਾ ਤੁਸੀਂ। ਹਰ ਕਸਰਤ ਦੇ ਵਿੱਚ ਤੀਹ ਤੀਹ ਸੈਕਿੰਡ ਦਾ ਆਰਾਮ ਜ਼ਰੂਰ ਲਿਓ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਦੁਬਾਰਾ ਦੇਖੋ, ਫੇਰ ਗੋਡੇ ਮੋੜੇ ਔਰ ਦੋਨੋਂ ਗੋਡਿਆਂ ਨੂੰ ਥੱਲੋਂ ਇਦਾਂ ਪਕੜ ਲਿਆ, ਪੈਰ ਥੱਲੇ ਲਾਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ ਪੰਜ। ਛੇਵੀਂ ਕਸਰਤ ਕੀ ਹੈ? ਇਸ ਦੇ ਵਿੱਚ ਆਪਾਂ ਫਿਗਰ ਆਫ ਫੋਰ ਚ ਆ ਜਾਂਗੇ ਔਰ then ਆਪਾਂ ਗੋਡੇ ਉੱਪਰ ਚੱਕ ਦੇਣੇ ਆ ਔਰ ਇੱਕ ਲੱਤ ਸਿੱਧੀ ਕਰਾਂਗੇ, ਇੱਕ, ਫਿਰ ਦੂਸਰੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax.
ਦੁਬਾਰਾ ਦੇਖੋ ਧਿਆਨ ਨਾਲ, ਫਿਗਰ ਆਫ ਫੋਰ ਚ ਆਏ ਆਪਾਂ ਔਰ ਇੱਕ ਗੋਡੇ ਉੱਪਰ ਚੱਕਦੇ ਨੇ ਹਵਾ 'ਚ, ਲੱਤ ਸਿੱਧੀ, ਫਿਰ ਵਾਪਸ, ਫਿਰ ਇੱਧਰਲੀ ਸਿੱਧੀ, ਫਿਰ ਵਾਪਸ, ਗੋਡੇ ਹਵਾ 'ਚ ਹੀ ਰਹਿਣਗੇ। ਔਰ ਇਸ ਨੂੰ ਵੀ ਤੁਸੀਂ ਬਾਰਾਂ ਵਾਰੀ ਕਰਾਂਗੇ। ਪੰਜ, then ਛੇ, then ਸੱਤ, then ਅੱਠ, then ਨੌ, then ਦਸ, then ਗਿਆਰਾਂ, then ਬਾਰਾਂ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਕਰਨ ਤੋਂ ਬਾਅਦ ਤੁਸੀਂ ਸਿੱਧੇ ਲੇਟ ਜਾਣਾ ਹੈ ਔਰ ਰਜਾਈ ਲੈ ਕੇ ਸੌਂ ਜਾਣਾ ਹੈ। ਠੰਡ ਦੇ ਵਿੱਚ ਤੁਸੀਂ ਦੇਖੋਗੇ ਜਿਹੜੀ ਤੁਹਾਨੂੰ ਗਰਮੀ ਆਈ ਹੈ, ਉਹ ਹਾਰਮੋਨ ਰਿਲੀਜ਼ ਹੋਏਗੀ ਔਰ ਫੈਟ ਨੂੰ ਬਰਨ ਕਰੇਗੀ ਔਰ ਤੁਹਾਡੀ ਜੋ ਚਰਬੀ ਹੈ ਪੇਟ ਦੀ, ਉਹ ਘਟਣਾ ਸ਼ੁਰੂ ਹੋ ਜਾਏਗੀ। ਸੋ ਇਹ ਸਨ ਕਸਰਤਾਂ ਤੁਸੀਂ ਜਿਹੜੀਆਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀਆਂ ਨੇ। ਤੁਸੀਂ ਦੇਖੋਗੇ ਤੁਹਾਡੀ ਪੇਟ ਦੀ ਚਰਬੀ ਅਠਾਰਾਂ ਦਿਨਾਂ ਦੇ ਵਿੱਚ ਘਟਣੀ ਸ਼ੁਰੂ ਹੋ ਜਾਏਗੀ। ਮਿਲਾਂਗੇ ਜਲਦ ਇੱਕ ਨਵੀਂ ਟੌਪਿਕ ਔਰ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਕੁਝ ਵੀ ਪੁੱਛਣਾ ਚਾਹੁੰਦੇ ਹੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।